ਹੇ ਸ਼ਰਮਨਾ ਆਪ ਜੀ ਮਿਲਿਆ ਸਵਾਜਾ 4:30 ਵੇਨੇ ਮੇਰੇ ਕੋ ਤਿੰਨੇ ਜਣੇ ਆਏ ਆ ਹਥਿਆਰ ਨਾਲ ਜਫੜੇ ਹੀ ਦਾਤਰ ਹੀ ਗੰਡਾਸਾ ਹੀ ਬਾਕੀ ਓਂ ਜੇ ਕਰੀ ਜਾਂਦੇ ਵਕੀ ਨੂੰ ਅੰਦਰ ਆ ਕੇ ਰਿਤਮ ਨੇ ਕਹਿੰਦੇ ਉਹ ਵਿਖਾ ਜੇ ਮੈਂ ਕਿਹਾ ਭਰੀ ਹਾਡਾ ਆਨਲਾਈਨ ਦਾ ਕੰਮ ਆ ਇਹ ਡਿਟੇਲ ਨਹੀਂ ਕਰਦੇ ਤੇ ਤੁਹਾਡਾ ਸਾਈ ਦਾ ਮੇਰੇ ਕੋ ਸਮਾਨ ਨਹੀਂ ਹੈਗਾ ਤੇ ਕਹਿੰਦੇ ਇਹ ਵੇ ਵੰਦਾ ਭਰੀ ਮੈਨੂੰ ਪੜਾ ਸ਼ਕਲਾ ਥੋੜੇ ਮੈਨੂੰ ਲੱਗ ਰਹੀ ਥੋੜੇ ਉਸਾਰਾ ਮੈਂ ਕਿਹਾ ਮੇਰੇ ਕੋ ਉਸ ਮਾ ਤੁਹਾਡਾ ਨਹੀਂ ਹੈਗਾ ਉਹ ਆਪੇ ਛੇੜਖਾ ਨਹੀਂ ਗੰਡਾ ਭੀ ਇਧਰ ਦਰਾ ਫਾੜ ਉਹ ਫੜ ਇੰਨੇ ਦਿਨ ਦੋ ਜਣੇ ਫੇਰ ਆਏ ਨੇ ਬਾਹਰੋਂ ਅੰਦਰ ਹੋ ਗਏ ਕ ਇੱਕ ਇਹਨੇ ਨੂੰ ਬੂਟ ਫੜ ਕੇ ਟਰਾਈ ਕੀਤਾ ਖੁਦ ਪੈਰੀ ਪਾਉਂਦਾ ਪਿਆ ਪਰਿਵਾਹ ਕਹਿੰਦਾ ਮੈਂ ਸੈੱਜ ਚੱਕ ਆਲਾ ਮੈਨੂੰ ਭਰੀ ਸੇਮ ਇਹਦੇ ਨਾਲ ਆਨਲਾਈਨ ਮੰਗਾ ਦਿਓ ਮੈਂ ਭਰੀ ਮਿਲ ਜਾਣਗੇ ਇੰਨੇ ਦਾ ਮੈਨੂੰ ਫੋਨ ਆਇਆ ਤੇ ਮੈਂ ਕਮੇਟੀ ਦੇ ਚਲਾ ਗਿਰੇ ਤੇ ਮੈਂ ਕੈਸ਼ ਗਿੰਡਾ ਪਿਆ ਮੈਂ ਪੈਸੇ ਤੇ ਮੈਂ ਇੱਕ ਗਨ ਫੋਨ ਲਾਇਆ ਮੇਰਾ ਧਿਆਨ ਨਹੀਂ ਹੋਣਾ ਮੈਨੂੰ ਲੱਗਾ ਬੇਚਾ ਨਿਕਲਣ ਲੱਗੇ ਪੰਜ ਭੱਟਾ ਮਾਰਿਆ ਬੂਟ ਦੇ ਪਹਿਲਾਂ ਹੀ ਪਾਈ ਸੀ ਸਾਹਮਣੇ ਦੋ ਜਨੇ ਮੋਟਰ ਸਟਾਰਟ ਕਰੇ ਪਹਿਲਾਂ ਬੈਠੇ ਉੱਤੇ ਬੈਠੇ ਬੰਗਾਲੀ ਤਰਾਰ ਹੋ ਗਏ ਪਰ ਇਹ 14-15000 ਰੁਪਏ ਗਾਏ ਗੁਰੇ ਨੀਅਰ ਬੋਟ ਏਗਜ਼ੈ ਤਿੰਨੇ ਜਾਣੇ ਹੀ ਇੱਕ ਵੀਰ ਨੇ ਉੱਤੇ ਪਰਨਾ ਬੰਨਿਆ ਆਇਆ ਇਹ ਪੂਰਾ ਜਿਹੜਾ ਆਪਣਾ ਗਿਟਾਰਾ ਕਹਿ ਲਈ ਚੋੜਾ ਟਾਇਆ ਨੀਲਾ ਇੱਕ ਨੇ ਨੀਲਾ ਪਰਨਾ ਹੋਰ ਬੰਨਿਆ ਦੂਜੇ ਬੰਨੇ ਤੀਜਾ ਬੰਨਾ ਜਿਹੜਾ ਮੋਨਾ ਸੀ ਪੱਕੇ ਜੇ ਰੰਗਦਾ ਸੀ ਬਾੜ ਦੇ ਬਿਲਕੁਲ ਛੋਟੇ ਛੋਟੇ ਗੰਜਾ ਟਾਇਆ ਲਾ ਲਓ ਮਤਲਬ ਜੀ ਨਹੀਂ ਬੰਨੇ ਲਿਖੀ ਹਾਂ ਨਹੀਂ ਜਦੋਂ ਅੰਦਰ ਆਏ ਆ ਉਦੋਂ ਦੇ ਨਾ ਮੂੰਹ ਖੋਲੇ ਬਾਹਰ ਜਾ ਕੇ ਦੋ ਜਿਹੜਾ ਮੂੰਹ ਬੰਨ ਲੈ ਤੀਜੇ ਨੇ ਜਿਹੜਾ ਜਿਹੜਾ ਭੱਜਿਆ ਪੈਕ ਹੋ ਗੋ ਉਹਨੇ ਮੂੰਹ ਨਹੀਂ ਬੰਨਿਆ ਆ ਤੁਸੀਂ ਸੋਚ ਰਹੇ ਸ਼ਹਿਰ ਦੇ ਬਿਲਕੁਲ ਵਿੱਚ ਘਰ ਦੁਕਾਨ ਦੇਣ ਦਿਹਾੜੇ ਹਰ ਕੋ ਲੋਡਾ ਖਾਉਂ ਡਿਆ ਹੀ ਮੰਨ ਆਨ ਕੋਦ ਨੂੰ ਨਹੀਂ ਲੱਗਦਾ ਜੇ ਮੇਰੇ ਤੇ ਅਧਿਹਾਰੀ ਨਗਰ ਮਾਲ ਮੇਰੇ ਸੱਟ ਲਾ ਜਾਂਦੇ ਤੇ ਫਿਰ ਮੈਂ ਕੀ ਕਰਨਾ ਸੀ ਸਪਲੈਂਡਰ ਮੋਟਰਸਾਈਕਲ ਦੇ ਹੀ ਉਹਨਾਂ ਨੂੰ ਸਿਲਵਰ ਕਲਰ ਦਾ ਸਪਲੈਂਡਰ ਮੋਟਰਸਾਈਕਲ ਲਈ ਹੋਰ ਵੀ ਹਥਿਆਰ ਸੀ ਉਹਨਾਂ ਤੇ ਹਥਿਆਰੇ ਦਾਤਰਿੰਗ ਦੱਸਣ ਮੈਂ ਵੇਖਿਆ ਮਾਰੇ ਬਾਕੀ ਇਦਾਂ ਦਾ ਵਕੀਲ ਨੂੰ ਹੱਥ ਲਾਈ ਜਾਂਦੇ ਮੇਂ ਵੀ ਹੈਗਾ ਕਿ ਨਹੀਂ ਹੈਗਾ ਮੈਨੂੰ ਲੱਗਦਾ ਹੈਗਾ ਹੀ ਉਹਨਾਂ ਕੋ ਜਾਣ ਕੇ ਤਾਂ ਗਾੜੀ ਦੁਕਾਨ ਉਹ ਕਿੰਨੇ ਦਿਨ ਕਿੰਨੀ ਧੀਰ ਤੋਂ ਕਾਣਗਾ ਪਾਰੀ ਮਹੀਨੇ ਤੇ 1.5 ਸਾਲ ਹੋ ਗਿਆ ਜਗਰ ਦੁਕਾਨਦਾਰ ਕਰਦੇ ਕੀ ਨਾਮ ਇਹ ਸ਼ੂਰ ਅਕਬਰ ਇਹ ਦੁਕਾਨਦਾਰ